ਬਿਲਕੁਲ ਨਾਰਮਲ ਚੱਲ ਰਿਹਾ ਜੀ, ਬਹੁਤ ਵਧੀਆ ਚੱਲ ਰਿਹਾ। ਬਾਕੀ ਜਿਹੜੇ ਕੋਈ ਹੁੱਲੜਬਾਜ਼ੀ ਕਰ ਰਹੇ, ਉਹਨਾਂ ਦੇ ਚਲਾਨ ਕਰ ਰਹੇ ਆ ਜੀ।
ਔਰ ਬਿਲਕੁਲ ਪੀਸਫੁਲ ਹੈ?
ਪੀਸਫੁਲ ਜੀ, ਪੂਰਾ ਬਿਲਕੁਲ ਬਹੁਤ ਵਧੀਆ ਪੀਸਫੁਲ ਚੱਲ ਰਿਹਾ ਕੰਮ।
ਪ੍ਰਸ਼ਾਸਨ ਹਾਲਾਂਕਿ ਆਰਤੀ ਚੌਂਕ ਤੇ ਖੜਾ ਹੈ, ਆਉਣ ਜਾਣ ਵਾਲਿਆਂ ਦੀ ਤਲਾਸ਼ੀ ਲਈ ਜਾ ਰਹੀ ਹੈ। ਜੇ ਕੋਈ ਸ਼ੱਕੀ ਲੱਗ ਰਿਹਾ ਹੈ ਤੇ ਉਹਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ।
ਮਾਹੌਲ ਠੀਕ ਚੱਲ ਰਿਹਾ ਸਰ।
ਸਭ ਪੀਸਫੁਲੀ?
ਸਰ, ਪੀਸਫੁਲ ਲਿਆ ਜੀ।
Holi Holi ਦਾ ਸਭ ਨਿਯਮ?
Holi ਦਾ ਵਧੀਆ ਚੱਲ ਰਿਹਾ ਜੀ, ਲੋਕੀ ਪੂਰਾ ਸਹਿਯੋਗ ਦੇ ਰਹੇ ਆ ਜੀ।
ਬਿਲਕੁਲ ਜੀ।
ਵਧੀਆ ਕਰ ਰਿਹਾ ਜੀ।
ਤਸਵੀਰਾਂ ਨੇ ਭਰਤ ਨਗਰ ਚੌਂਕ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਬਿਲਕੁਲ ਟ੍ਰੈਫਿਕ ਪੂਰੇ ਸੁਚਾਰੂ ਰੂਪ ਨਾਲ ਚੱਲ ਰਿਹਾ ਹੈ, ਕਿਤੇ ਵੀ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਹੈ, ਸਭ ਕੁਝ ਮੇਨਟੇਨ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਨਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਦੋਸਤੋ, ਅੱਜ Holi ਦਾ ਪਰਵ ਹੈ। ਪੂਰੀ ਦੁਨੀਆ, ਪੂਰੇ ਦੇਸ਼ ਵਿੱਚ Holi ਦਾ ਪਰਵ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਲਾਅ ਐਂਡ ਆਰਡਰ ਦੀ ਸਥਿਤੀ ਦੇਖਣ ਨੂੰ ਤੁਹਾਨੂੰ Ludhiana ਦੇ ਆਰਤੀ ਚੌਂਕ ਤੇ ਖੜੇ ਹਾਂ। ਕੋਸ਼ਿਸ਼ ਕਰਾਂਗੇ ਆਰਤੀ ਚੌਂਕ 'ਚ ਸਾਰਾ ਸਿਸਟਮ ਦਿਖਾਉਣ ਦੀ ਕਿ ਕੌਣ ਕਿਵੇਂ ਜਾ ਰਿਹਾ ਹੈ। ਪ੍ਰਸ਼ਾਸਨ ਹਾਲਾਂਕਿ ਆਰਤੀ ਚੌਂਕ ਤੇ ਖੜਾ ਹੈ, ਆਉਣ ਜਾਣ ਵਾਲਿਆਂ ਦੀ ਤਲਾਸ਼ੀ ਲਈ ਜਾ ਰਹੀ ਹੈ। ਜੇ ਕੋਈ ਸ਼ੱਕੀ ਲੱਗ ਰਿਹਾ ਹੈ ਤੇ ਉਹਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ। ਹਾਲਾਂਕਿ ਬਿਲਕੁਲ ਅਜੇ ਪੀਸਫੁਲ ਹੈ, ਕੋਈ ਐਵੇਂ ਦੀ ਦਿੱਕਤ ਨਹੀਂ ਹੈ, ਲੋਕ ਬੜੇ ਆਰਾਮ ਨਾਲ ਜਾ ਰਹੇ ਨੇ, ਆ ਰਹੇ ਨੇ। ਹਾਲਾਂਕਿ Holi ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ ਹੈ, ਉਹ ਬੜੇ ਸ਼ਾਂਤੀ ਨਾਲ ਮਨਾਇਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਆਰਤੀ ਚੌਂਕ ਦੀਆਂ ਦੇਖ ਰਹੇ ਹੋ। ਕਿਤੇ ਨਾ ਕਿਤੇ ਅਸੀਂ ਇਹ ਦਿਖਾਵਾਂਗੇ ਕਿ ਪ੍ਰਸ਼ਾਸਨ ਵੀ ਇੱਥੇ ਬਿਲਕੁਲ ਤਿਆਰ ਬਰ ਤਿਆਰ ਹੈ। ਆਰਤੀ ਚੌਂਕ 'ਤੇ ਨਾਕਾ ਉਹਨਾਂ ਨੇ ਲਾਇਆ ਹੋਇਆ ਹੈ ਤੇ ਆਉਣ ਜਾਣ ਵਾਲਿਆਂ ਤੇ ਉਹ ਨਜ਼ਰ ਰੱਖ ਰਹੇ ਨੇ। ਅਸੀਂ ਵੀ ਦੇਖ ਰਹੇ ਹਾਂ। ਹਾਲਾਂਕਿ ਕਹਿੰਦੇ ਨੇ ਬੁਰਾ ਨਾ ਮਾਨੋ, Holi ਹੈ, Holi 'ਚ ਲੋਕ ਕਿਤੇ ਨਾ ਕਿਤੇ ਕੋਈ ਗਲਤੀ ਕਰ ਜਾਂਦੇ ਨੇ, ਪਰ ਅਸੀਂ ਕਹਾਂਗੇ ਸੇਫ Holi ਮਨਾਓ, ਤੁਹਾਨੂੰ ਵੀ ਕੋਈ ਦਿੱਕਤ ਨਾ ਹੋਵੇ ਤੇ ਤੁਹਾਡੀ ਵਜ੍ਹਾ ਨਾਲ ਕਿਸੇ ਆਮ ਬੰਦੇ ਨੂੰ ਵੀ ਪਰੇਸ਼ਾਨੀ ਨਾ ਹੋਵੇ। Holi ਖੇਲੋ, Holi ਸਾਡਾ ਪਾਰੰਪਰਿਕ ਤਿਉਹਾਰ ਹੈ। ਕਿਤੇ ਨਾ ਕਿਤੇ Holi ਕਹਿੰਦੇ ਨੇ ਆਪਣਾ ਦੇਸ਼ ਦੀ ਸੰਸਕ੍ਰਿਤੀ, ਆਪਣੇ ਦੇਸ਼ ਦੇ ਕਲਚਰ ਨੂੰ ਦਿਖਾਉਂਦਾ ਹੈ। ਦੂਸਰੀ ਤਰਫ Ludhiana ਦਾ ਲਾਅ ਐਂਡ ਆਰਡਰ ਲੈ ਕੇ ਅਸੀਂ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ ਹਰ ਜਗ੍ਹਾ ਦੀ ਤਸਵੀਰ ਦਿਖਾਉਣ ਦੀ। ਆਰਤੀ ਚੌਂਕ ਦੀ ਤਸਵੀਰ ਹੈ, ਤਸਵੀਰ ਤੁਸੀਂ ਦੇਖ ਰਹੇ ਹੋ, ਬਿਲਕੁਲ ਕੂਲ ਹੈ, ਲੋਕ ਆ ਰਹੇ ਨੇ, ਜਾ ਰਹੇ ਨੇ। ਔਰ ਜੋ ਪ੍ਰਸ਼ਾਸਨ ਹੈ, ਪ੍ਰਸ਼ਾਸਨ ਵੀ ਆਪਣੀ ਡਿਊਟੀ ਨਿਭਾ ਰਿਹਾ। ਹਾਲਾਂਕਿ ਅਸੀਂ ਘਰਾਂ 'ਚ Holi ਖੇਲਦੇ ਹਾਂ, ਇਹ ਰੋਡਾਂ 'ਤੇ ਡਿਊਟੀ ਨਿਭਾ ਰਹੇ ਨੇ ਔਰ ਤੇ ਆਉਣ ਜਾਣ ਵਾਲਿਆਂ ਤੇ ਨਿਗਾਹ ਰੱਖੀ ਹੋਈ ਹੈ ਤੇ ਕੋਈ ਸ਼ੱਕੀ ਲੱਗਦਾ ਹੈ ਤੇ ਰੋਕਦੇ ਨੇ ਜਾਂ ਕੋਈ ਹੁੜਦੰਗ ਮਚਾਉਂਦਾ ਹੈ ਤੇ ਉਹਨੂੰ ਰੋਕਦੇ ਆ। ਚਲੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਸਾਨੂੰ ਇੱਥੇ ਜੋ ਇੱਥੇ ਦੇ ਨੇ ਉਹ ਅਧਿਕਾਰੀ ਖੜੇ ਨੇ। ਸਰ, ਕਿਸ ਕਿਸ ਤਰ੍ਹਾਂ ਸਰ ਚੱਲ ਰਿਹਾ ਜੀ ਇੱਥੇ?
ਬਹੁਤ ਵਧੀਆ ਚੱਲ ਰਿਹਾ ਜੀ।
ਠੀਕ ਹੈ ਜੀ?
ਬਹੁਤ ਵਧੀਆ ਜੀ।
ਹੋਲੀ ਦੀ ਜੋ ਚੱਲ ਰਹੀ ਨਾਰਮਲ?
ਬਿਲਕੁਲ ਨਾਰਮਲ ਚੱਲ ਰਿਹਾ ਜੀ, ਬਹੁਤ ਵਧੀਆ ਚੱਲ ਰਿਹਾ। ਬਾਕੀ ਜਿਹੜੇ ਕੋਈ ਹੁੱਲੜਬਾਜ਼ੀ ਕਰ ਰਹੇ, ਉਹਨਾਂ ਦੇ ਚਲਾਨ ਕਰ ਰਹੇ ਆ ਜੀ।
ਔਰ ਬਿਲਕੁਲ ਪੀਸਫੁਲ ਹੈ?
ਪੀਸਫੁਲ ਜੀ, ਪੂਰਾ ਬਿਲਕੁਲ ਬਹੁਤ ਵਧੀਆ ਪੀਸਫੁਲ ਚੱਲ ਰਿਹਾ ਕੰਮ।
ਮਿਹਰਬਾਨੀ ਜੀ। ਕਿਤੇ ਨਾ ਕਿਤੇ ਕਿਹਾ ਹੋਲੀ ਪੀਸਫੁਲ ਹੈ, ਡਿਊਟੀ ਨਿਭਾ ਰਹੇ ਆ। ਤੁਹਾਨੂੰ ਗੱਡੀ ਦਿਖਾ ਦਿੰਦੇ ਆ, ਆਉਣ ਜਾਣ ਵਾਲਿਆਂ ਦੀ ਗੱਡੀ ਵੀ ਚੈੱਕ ਹੋ ਰਹੀ ਹੈ, ਜੋ ਹੁੱਲੜਬਾਜ਼ੀ ਕਰ ਰਹੇ ਨੇ ਉਹਨਾਂ ਤੇ ਵੀ ਨਜ਼ਰ ਰੱਖੀ ਜਾ ਰਹੀ ਹੈ। ਦੇਖੋ, ਜਿਸ ਤਰ੍ਹਾਂ ਤੁਹਾਨੂੰ Ludhiana ਦੀ ਤਸਵੀਰਾਂ ਦਿਖਾ ਰਹੇ ਹਾਂ, ਪੁਰਾਣੀ ਸਬਜ਼ੀ ਮੰਡੀ ਚੌਂਕ 'ਚ ਆ ਪਹੁੰਚੇ ਹਾਂ, ਉੱਥੇ ਦੀ ਤਸਵੀਰ ਦਿਖਾ ਰਹੇ ਹਾਂ। ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਪ੍ਰਸ਼ਾਸਨ ਤੇ ਜਿੰਨੇ ਵੀ ਕਹਿੰਦੇ ਨੇ ਪੁਲਿਸ ਮੁਲਾਜ਼ਮ ਨੇ, ਖਾਸ ਕਰ ਟ੍ਰੈਫਿਕ ਮੁਲਾਜ਼ਮ ਨੇ, ਉਹ ਲੱਗੇ ਹੋਏ ਨੇ। ਜੋ ਕੋਈ ਸ਼ੱਕੀ ਲੱਗ ਰਿਹਾ ਤੇ ਉਹਨੂੰ ਰੋਕ ਰਹੇ ਨੇ, ਜਾਂ ਕੋਈ ਹੁੱਲੜਬਾਜ਼ੀ ਕਰ ਰਿਹਾ ਤੇ ਉਹਨੂੰ ਰੋਕ ਰਹੇ ਨੇ ਤੇ ਉਹਦੀ ਚੈਕਿੰਗ ਕਰ ਰਹੇ ਨੇ, ਪਰ ਪੀਸਫੁਲੀ ਹੈ ਸਭ ਕੁਝ। ਹੋਲੀ ਬੜੇ ਪਿਆਰ ਨਾਲ ਲੁਧਿਆਣੇ ਵਿੱਚ ਖੇਡੀ ਜਾ ਰਹੀ ਹੈ। ਹਜੇ ਤੱਕ ਸਾਨੂੰ ਕਿਤੇ ਕੋਈ ਐਦਾਂ ਦਾ ਮਾਹੌਲ ਨਹੀਂ ਮਿਲਿਆ ਹੈ ਕਿ ਜੇ ਮਾਹੌਲ ਕਿਤੇ ਕੁਝ ਹੋਰ ਜਾਂ ਗਲਤ ਢੰਗ ਦੀ ਹੁੜਦੰਗਾਈ ਦਿਖਾਉਂਦਾ ਹੋਵੇ। ਅਸੀਂ ਤੁਹਾਨੂੰ ਫੇਰ ਕਵਾਂਗੇ, ਹੋਲੀ ਖੇਲੋ, ਬੜੇ ਪਿਆਰ ਨਾਲ ਖੇਲੋ, ਨਾ ਤੁਸੀਂ ਕਿਸੇ ਦਿੱਕਤ ਚ ਆਓ, ਨਾ ਸਾਹਮਣੇ ਵਾਲੇ ਕਿਸੇ ਨੂੰ ਪਰੇਸ਼ਾਨ ਕਰੋ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਪੁਰਾਣੀ ਸਬਜ਼ੀ ਮੰਡੀ ਚੌਕ ਦੀ ਹੈ ਇਹ ਤਸਵੀਰਾਂ ਨੇ। ਆਮ ਦੀ ਤਰ੍ਹਾਂ ਲੋਕ ਆ ਜਾ ਰਹੇ ਨੇ, ਬਿਲਕੁਲ ਪੀਸਫੁਲੀ ਹੋਲੀ ਖੇਲੀ ਜਾ ਰਹੀ ਹੈ, ਕਿਸੇ ਪ੍ਰਕਾਰ ਦੀ ਕਿਤੇ ਕੋਈ ਦਿੱਕਤ ਨਹੀਂ ਨਜ਼ਰ ਆ ਰਹੀ। ਲੇਕਿਨ ਪ੍ਰਸ਼ਾਸਨ ਆਪਣੀ ਡਿਊਟੀ ਤੇ ਤਾਇਨਾਤ ਹੈ। ਜਿੱਥੇ ਤੁਸੀਂ ਹੋਲੀ ਖੇਲ ਰਹੇ ਹੋ, ਉਹ ਵਿਚਾਰੇ ਇੱਥੇ ਡਿਊਟੀ ਦੇ ਰਹੇ ਨੇ। ਡਿਊਟੀ ਦੇ ਕੇ ਆਉਣ ਜਾਣ ਵਾਲਿਆਂ ਨੂੰ, ਟ੍ਰੈਫਿਕ ਨੂੰ ਸੁਚਾਰੂ ਰੂਪ ਨਾਲ ਚਲਾ ਰਹੇ ਨੇ। ਹਾਲਾਂਕਿ ਕਿਤੇ ਨਾ ਕਿਤੇ ਮਾੜਾ ਮੋਟਾ ਕੋਈ ਹੁੱਲੜ ਹੁੰਦਾ ਸਾਨੂੰ ਨਜ਼ਰ ਨਹੀਂ ਆ ਰਿਹਾ ਹੈ, ਬਿਲਕੁਲ ਪੀਸਫੁਲ ਹੋ ਰਹੀ ਹੋ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਿਲਕੁਲ ਪੁਰਾਣੀ ਸਬਜ਼ੀ ਮੰਡੀ ਦੀ, ਜਿੱਦਾਂ ਤੁਹਾਨੂੰ ਧੀਰੇ ਧੀਰੇ ਲੁਧਿਆਣੇ ਤੋਂ ਤਸਵੀਰਾਂ ਦਿਖਾਉਂਦੇ ਅੱਗੇ ਆ ਰਹੇ ਹਾਂ। ਟ੍ਰੈਫਿਕ ਵਾਲੇ ਆਪਣੀ ਡਿਊਟੀ ਕਰ ਰਹੇ ਨੇ, ਪ੍ਰਸ਼ਾਸਨ ਆਪਣੀ ਡਿਊਟੀ ਕਰ ਰਿਹਾ ਹੈ। ਹਾਂਜੀ ਸਰ, ਕੀ ਕਿਸ ਤਰ੍ਹਾਂ ਮਾਹੌਲ ਚੱਲ ਰਿਹਾ ਇੱਥੇ ਜੀ?
ਮਾਹੌਲ ਠੀਕ ਚੱਲ ਰਿਹਾ ਸਰ।
ਸਭ ਪੀਸਫੁਲ ਹੀ ਹੈ?
ਸਰ ਪੀਸਫੁਲ ਏਰੀਆ ਜੀ।
ਹੋਲੀ ਹੋਲੀ ਦਾ ਸਭ ਨਿਯਮ ਹਨ।
ਹੋਲੀ ਦਾ ਵਧੀਆ ਚੱਲ ਰਿਹਾ ਜੀ, ਲੋਕੀ ਪੂਰਾ ਸਹਿਯੋਗ ਦੇ ਰਹੇ ਆ ਜੀ, ਕੋਈ ਹੁੱਲੜਬਾਜ਼ੀ ਨਹੀਂ ਕਰ ਰਿਹਾ ਜੀ।
ਬਿਲਕੁਲ ਜੀ, ਬਿਲਕੁਲ ਜੀ। ਜਿਸ ਤਰ੍ਹਾਂ ਤੁਹਾਨੂੰ ਲੁਧਿਆਣੇ ਦੀ ਤਸਵੀਰਾਂ ਦਿਖਾ ਰਹੇ ਹਾਂ, ਉਸ ਤਰ੍ਹਾਂ ਹੁਣ ਅਸੀਂ ਪਹੁੰਚ ਚੁੱਕੇ ਹਾਂ ਫਵਾਰਾ ਚੌਕ। ਫਵਾਰਾ ਚੌਕ ਸਾਨੂੰ ਦਿਸੇ ਨੇ ਕੁਝ ਪ੍ਰਸ਼ਾਸਨਿਕ ਲੋਕ ਜੋ ਆਉਣ ਜਾਣ ਵਾਲਿਆਂ ਉੱਤੇ ਨਿਗਾਹ ਰੱਖ ਰਹੇ ਨੇ ਤੇ ਜਿਹੜਾ ਸ਼ੱਕੀ ਲੱਗ ਰਿਹਾ ਉਹਨੂੰ ਰੋਕ ਕੇ ਪੁੱਛ ਵੀ ਰਹੇ ਨੇ, ਕਾਗਜ਼ ਵੀ ਉਹਨਾਂ ਦੀ ਚੈਕਿੰਗ ਹੋ ਰਹੀ ਹੈ। ਲੇਕਿਨ ਓਵਰਆਲ ਅਸੀਂ ਕਹੀਏ ਤੇ ਬੜੇ ਪਿਆਰ ਨਾਲ ਹੋਲੀ ਖੇਲੀ ਜਾ ਰਹੀ Ludhiana ਵਿੱਚ। ਬਿਲਕੁਲ ਜੀ, ਤੁਸੀਂ ਹੋਲੀ ਖੇਲ ਰਹੇ ਹੋ ਤੇ ਪ੍ਰਸ਼ਾਸਨ ਹੋਲੀ ਵਾਲੇ ਦਿਨ ਵੀ ਆਪਣੀ ਡਿਊਟੀ ਨਿਭਾ ਰਿਹਾ ਹੈ, ਆਉਣ ਜਾਣ ਵਾਲਿਆਂ ਨੂੰ ਸਮੂਥਿੰਗ ਜਾਣ ਦੇ ਰਿਹਾ, ਦਿੱਤਾ ਜਾ ਰਿਹਾ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਕੀਤੀ ਜਾ ਰਹੀ। ਹਾਲਾਂਕਿ ਫਿਰ ਮੈਂ ਤਾਂ ਦੁਬਾਰਾ ਦੱਸਦਾ, ਜਿਹੜਾ ਸ਼ੱਕੀ ਲੱਗ ਰਿਹਾ ਉਹਨੂੰ ਜ਼ਰੂਰ ਰੋਕਿਆ ਜਾ ਰਿਹਾ, ਸਿਰਫ ਇੱਕ ਜਾਣਕਾਰੀ ਲਈ ਜਾ ਰਹੀ ਹੈ। ਹੁਣ ਤੁਹਾਨੂੰ ਇਹ ਫਵਾਰਾ ਚੌਕ ਦੀ ਤਸਵੀਰਾਂ ਦਿਖਾ ਰਹੇ ਹਾਂ। ਅਸੀਂ ਤੁਹਾਨੂੰ ਅਲੱਗ-ਅਲੱਗ ਚੌਕਾਂ ਦੀ ਤਸਵੀਰਾਂ ਦਿਖਾਈਆਂ ਨੇ, ਜਿੱਥੇ ਵੀ ਤੁਹਾਨੂੰ ਦਿਖਾਇਆ ਹੈ ਪੀਸਫੁਲੀ Holi ਖੇਡੀ ਜਾ ਰਹੀ ਹੈ। Ludhiana ਇੱਕ ਸਨਅਤੀ ਸ਼ਹਿਰ ਹੈ, ਸਮਾਰਟ ਸਿਟੀ ਤੇ ਨੋਮੀਨੇਟ ਹੈ ਤੇ ਇੱਥੇ ਦੇ ਲੋਕ ਹੁਣ ਬਹੁਤ ਸਮਝਦਾਰ ਨੇ। ਕਿਸੇ ਪ੍ਰਕਾਰ ਦਾ ਕੋਈ ਹਜੇ ਤੱਕ ਸਾਨੂੰ ਹੁੱਲੜ ਨਹੀਂ ਦਿਖਿਆ ਹੈ, ਕਿਸੇ ਪ੍ਰਕਾਰ ਦੀ ਕੋਈ ਧੱਕੇ ਖਹਿਬਾਜੀ ਜਾਂ ਜੋ ਕਹਿੰਦੇ ਸੀ ਮੰਡੀਰ ਇੱਕ ਘੁੰਮਦੀ ਆ, ਉਹ ਵੀ ਨਹੀਂ ਦਿਸੀ ਹੈ। Holi ਦੇਖੋ, ਇਹ ਤਸਵੀਰਾਂ ਨੇ, ਆਹ ਦੇਖੋ Holi ਜਾ ਰਹੀ ਹੈ, ਬੜੇ ਆਰਾਮ ਨਾਲ ਜਾ ਰਹੇ ਨੇ ਲੋਕ। ਔਰ ਹਾਲਾਂਕਿ ਜਦੋਂ ਚੌਂਕ ਤੋਂ ਜਾਂਦੇ ਨੇ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਡਰ ਜਾਂਦੇ ਨੇ, ਲੇਕਿਨ ਨਹੀਂ, ਪ੍ਰਸ਼ਾਸਨ ਕਿਸੇ ਨਾਲ ਧੱਕੇਸ਼ਾਹੀ ਨਹੀਂ ਕਰ ਰਿਹਾ, ਪਿਆਰ ਨਾਲ ਪਿਆਰ ਨਾਲ ਹੀ Holi ਖੇਡੀ ਜਾ ਰਹੀ ਹੈ। ਤਸਵੀਰਾਂ ਨੇ, ਇਹ ਮੇਨ ਚੌਂਕ ਹੈ ਲੁਧਿਆਣੇ ਦਾ, ਫਵਾਰਾ ਚੌਂਕ। ਸਰ, ਕਿਸ ਤਰ੍ਹਾਂ ਦਾ ਮਾਹੌਲ ਹੈ?
ਮਾਹੌਲ ਵਧੀਆ ਚੱਲ ਰਿਹਾ, ਪੀਸਫੁਲ ਚੱਲ ਰਿਹਾ ਮਾਹੌਲ।
ਪੀਸਫੁਲੀ ਚੱਲ ਰਿਹਾ, ਸਭ ਠੀਕ ਠਾਕ ਹੈ?
ਹਾਂਜੀ, ਠੀਕ ਠਾਕ, ਬਿਲਕੁਲ ਠੀਕ।
ਸਰ, ਤੁਹਾਨੂੰ ਰੋਕਿਆ, ਕੀ ਹੋ ਗਿਆ?
सर, बहुत दिनों के बाद आज त्यौहार में मेरी बहन का फ़ोन आया था, तो उतनी कमाई नहीं होती है, अभी लाइसेंस नहीं बनवा पाए हैं हम।
नहीं तो जी ठीक है, अच्छी बात है।
बाकी जो सर कह रहे हैं हम धीरे धीरे करके करवा लेंगे।
लाइसेंस नहीं है?
हाँ, अभी बाकी सारे कागज़ आपके सामने है। एक किस्त हमारी रह गई है जो भरने वाली, फिर उसके बाद में सारा काम चालू होगा हमारा, जैसे लाइसेंस हो।
आपको नहीं नहीं चलिए, आपको लगता नहीं है कि आपको लॉ एंड ऑर्डर मेंटेन करने के लिए पूरे नियमों का पालन करना चाहिए?
पालन करना चाहिए था सर, लेकिन आज गलती मानता हूँ सर।
गलती गलती मानते हो? क्या कहोगे आम लोगों को? आप आम लोगों आम लोगों को क्या कहोगे कि नियमों का पालन किया जाए?
पालन करना चाहिए सर, जैसे हम जा रहे हैं आज अपनी बहन।
क्योंकि आपकी भी Holi खराब होगी है, हालांकि वो Holi वाले दिन ड्यूटी दे रहे हैं।
जी सर।
आपको लगता नहीं है कि ये ये भी चाहते तो Holi मना सकते?
Holi मनाते हैं, अपनी अपनी ड्यूटी है और उस हिसाब से काम सही।
आप अपनी गलती मानते हो?
जी सर, बिल्कुल हम अपनी गलती मानते हैं सर।
चलो, बहुत अच्छी बात है, आपने गलती मानी। कहीं ना कहीं गलती मान रहे हैं, कह रहे हैं मेरे पास कागज़ नहीं है, लेकिन प्रशासन उनसे पूछताछ कर रहा है। ਔਰ ਅਸੀਂ ਵੀ ਕਵਾਂਗੇ, ਖਾਸ ਕਰ ਟ੍ਰੈਫਿਕ ਨਿਯਮਾਂ ਨੂੰ ਤੁਸੀਂ ਰੂਲਸ ਨੂੰ ਫੋਲੋ ਕਰੋ, ਕਦੇ ਤੁਹਾਨੂੰ ਕੋਈ ਪਰੇਸ਼ਾਨ ਨਹੀਂ ਕਰੂਗਾ। ਹਾਲਾਂਕਿ ਕਾਲੀ ਭੇਡਾਂ ਹਰ ਜਗ੍ਹਾ ਹੁੰਦੀਆਂ ਨੇ, ਮੈਂ ਇਹ ਨਹੀਂ ਕਹਿੰਦਾ, ਲੇਕਿਨ ਜੋ ਅੱਛੇ ਲੋਕ ਹੁੰਦੇ ਨੇ ਉਹ ਕਦੇ ਕਿਸੇ ਨੂੰ ਜਾਣ ਮੁੱਝ ਕੇ ਪਰੇਸ਼ਾਨ ਨਹੀਂ ਕਰਦੇ ਨੇ। ਜਿਸ ਤਰ੍ਹਾਂ ਤੁਹਾਨੂੰ ਲੁਧਿਆਣੇ ਦੇ ਹਰ ਚੌਂਕ ਦੀ ਤਸਵੀਰ ਦਿਖਾ ਰਹੇ ਹਾਂ, ਹੁਣ ਅਸੀਂ ਪਹੁੰਚੇ ਹਾਂ ਭਰਤ ਨਗਰ ਚੌਂਕ। ਪੂਰਾ Ludhiana ਘੁੰਮਣ ਤੋਂ ਬਾਅਦ ਅਸੀਂ ਭਰਤ ਨਗਰ ਚੌਂਕ ਉੱਤੇ ਹਾਂ। ਭਰਤ ਨਗਰ ਚੌਂਕ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਸਭ ਕੁਝ ਨਿਯਮ ਅਨੁਸਾਰ ਚੱਲ ਰਿਹਾ ਹੈ, ਜੋ Holi 'ਚ ਸੋਚਿਆ ਸੀ ਉਦਾਂ ਦਾ ਕੁਝ ਵੀ ਨਹੀਂ ਹੈ। ਪ੍ਰਸ਼ਾਸਨ ਆਪਣੀ ਡਿਊਟੀ ਨਿਭਾ ਰਿਹਾ ਹੈ, ਲਾਅ ਐਂਡ ਆਰਡਰ ਪੂਰਾ ਮੇਨਟੇਨ ਹੈ। ਹਜੇ ਤੱਕ ਕਿਸੇ ਵੀ ਸਾਨੂੰ ਇਸ ਤਰ੍ਹਾਂ ਦੀ ਤਸਵੀਰ ਨਹੀਂ ਦਿਖੀ ਹੈ ਕਿ ਕੋਈ ਲਾਅ ਐਂਡ ਆਰਡਰ ਨੂੰ ਡਿਸਟਰਬ ਕਰਦੀ ਹੋਵੇ। ਬਿਲਕੁਲ ਜੀ, Holi ਪਿਆਰ ਦਾ ਤਿਉਹਾਰ ਹੈ। ਫਿਰ ਤੁਹਾਨੂੰ ਦੁਬਾਰਾ ਕਵਾਂਗੇ, ਪਿਆਰ ਨਾਲ ਹੀ ਮਨਾਓ, ਜਿਸੇ ਤੁਹਾਨੂੰ ਵੀ ਦਿੱਕਤ ਨਾ ਆਵੇ ਤੇ ਤੁਹਾਡੇ ਸਾਹਮਣੇ ਵਾਲੇ ਨੂੰ ਕਿਸੇ ਨੂੰ ਦਿੱਕਤ ਨਾ ਆਵੇ, ਕਿਉਂਕਿ Holi ਸਾਡਾ ਪਰੰਪਰਿਕ ਤਿਉਹਾਰ ਹੈ। ਅਸੀਂ ਸਾਰੇ ਰਲ ਮਿਲ ਕੇ ਮਨਾਈਏ, ਕੋਈ ਵੀ ਇਸ ਤਰ੍ਹਾਂ ਦਾ ਪੂਰੇ ਲਾਅ ਨੂੰ ਫੋਲੋ ਕਰੀਏ, ਡਿਸਟਰਬੈਂਸ ਪੈਦਾ ਨਾ ਕਰੀਏ ਕਿ ਜਿੱਥੇ ਤੁਸੀਂ ਵੀ ਪਰੇਸ਼ਾਨ ਹੋ, ਤੁਹਾਡੀ ਵਜ੍ਹਾ ਨਾਲ ਹੋਰ ਲੋਕ ਵੀ ਪਰੇਸ਼ਾਨ ਹੋ। ਪ੍ਰਸ਼ਾਸਨ ਇਸ ਟਾਈਮ ਆਪਣੀ ਡਿਊਟੀ ਨਿਭਾ ਰਿਹਾ ਹੈ। ਤੁਸੀਂ Holi ਖੇਲ ਰਹੇ ਹੋ, ਪਰ ਉਹ ਡਿਊਟੀ ਨਿਭਾ ਰਿਹਾ। ਤਸਵੀਰਾਂ ਨੇ ਭਰਤ ਨਗਰ ਚੌਂਕ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਬਿਲਕੁਲ ਟ੍ਰੈਫਿਕ ਪੂਰੇ ਸੁਚਾਰੂ ਰੂਪ ਨਾਲ ਚੱਲ ਰਿਹਾ ਹੈ, ਕਿਤੇ ਵੀ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਹੈ, ਸਭ ਕੁਝ ਮੇਨਟੇਨ ਹੈ। ਬੜੀ ਹੀ ਪਿਆਰ ਨਾਲ Holi ਮਨਾਈ ਜਾ ਰਹੀ ਹੈ ਲੁਧਿਆਣੇ ਅੰਦਰ, ਖਾਸ ਕਰ ਖਾਸ ਕਰ ਲੁਧਿਆਣੇ ਦੇ ਅੰਦਰ। ਤੁਹਾਨੂੰ ਸਾਰੇ ਚੌਂਕ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਭਰਤ ਨਗਰ ਚੌਂਕ ਦੀ ਤਸਵੀਰਾਂ ਨੇ। ਇੱਥੇ Holi ਵੀ ਕਿਸੇ ਪ੍ਰਕਾਰ ਦੀ ਕੋਈ ਡਿਸਟਰਬੈਂਸ ਨਹੀਂ ਹੈ, ਸਭ ਪਿਆਰ ਨਾਲ Holi ਮਨਾ ਰਹੇ ਨੇ। ਆਖਰ 'ਚ ਅਸੀਂ ਵੀ ਤੁਹਾਨੂੰ Holi ਦੀ ਵਧਾਈਆਂ ਦਿੰਨੇ ਆ। ਫਿਰ ਦੁਬਾਰਾ ਕਵਾਂਗੇ ਕਿ Holi ਨੂੰ ਪਿਆਰ ਨਾਲ ਮਨਾਓ। Holi ਸਾਡੇ ਸਾਰਿਆਂ ਦਾ ਸਾਂਝਾ ਤਿਉਹਾਰ ਹੈ, ਪਿਆਰ ਦਾ ਪ੍ਰਤੀਕ ਹੈ। ਕਿਸੇ ਪ੍ਰਕਾਰ ਦੀ ਕੋਈ ਵੀ ਨਿਯਮਾਂ ਦੀ ਉਲੰਘਣਾ ਨਾ ਕਰੋ ਜਿਸ ਵਿੱਚ ਤੁਸੀਂ ਵੀ ਦਿੱਕਤ 'ਚ ਆ ਸਕਦੇ ਹੋ, ਜਾਂ ਤੁਸੀਂ ਰੋਡ ਤੇ ਸ਼ਰਾਬ ਪੀ ਕੇ ਜੇ ਅਗਰ ਗੱਡੀ ਚਲਾਉਂਦੇ ਹੋ, ਤੁਹਾਨੂੰ ਸੱਟ ਲੱਗ ਸਕਦੀ ਹੈ ਤੇ ਸਾਹਮਣੇ ਵਾਲੇ ਨੂੰ ਵੀ ਤੁਸੀਂ ਸੱਟ ਮਾਰ ਸਕਦੇ ਹੋ। ਹਾਲਾਂਕਿ ਲੁਧਿਆਣੇ ਦੇ ਨਾਗਰਿਕ ਬੜੇ ਬੁੱਧੀਜੀਵੀ ਨੇ, ਹਜੇ ਤੱਕ ਸਾਨੂੰ ਕਿਤੇ ਵੀ ਕਿਸੇ ਪ੍ਰਕਾਰ ਦੀ ਇੱਦਾਂ ਦੀ ਤਸਵੀਰ ਨਹੀਂ ਦੇਖਣ ਨੂੰ ਮਿਲੀ ਜਿੱਥੇ ਕੋਈ ਡਿਸਟਰਬੈਂਸ ਹੋ ਰਿਹਾ ਹੈ। ਪ੍ਰਸ਼ਾਸਨ ਪੂਰਾ ਲਾਅ ਐਂਡ ਆਰਡਰ ਮੇਨਟੇਨ ਕਰ ਰਿਹਾ ਹੈ, ਨਿਯਮਾਂ ਅਨੁਸਾਰ ਸਭ ਨੂੰ ਦੇਖ ਰਿਹਾ, ਜੋ ਸ਼ੱਕੀ ਲੱਗ ਰਹੇ ਨੇ ਉਹਨਾਂ ਨੂੰ ਰੋਕ ਰਿਹਾ ਹੈ। ਹੁਣ ਸਾਨੂੰ ਵਿਦਾ ਦਿਓ। Ludhiana ਤੋਂ ਕੈਮਰਾਮੈਨ ਸੇਵਾ ਸਿੰਘ ਨਾਲ ਮੈਂ ਅਰਵਿੰਦਰ ਸਰਾਣਾ, Ludhiana Live ਲਈ।